ਆਪ ਛੱਤ ਲੈ ਤੂੰ ਮਹਿਲ ਚਿੱਟੇ ਦੇ ਵਪਾਰੀਆ, ਸਾਡੇ ਪੁੱਤਾਂ ਦੀ ਜਵਾਨੀ ਨਸ਼ਿਆਂ 'ਚ ਗਾਲੀਆਂ। ਆਪ ਛੱਤ ਲੈ ਤੂੰ ਮਹਿਲ ਚਿੱਟੇ ਦੇ ਵਪਾਰੀਆ, ਸਾਡੇ ਪੁੱਤਾਂ ਦੀ ਜਵਾਨੀ ਨਸ਼ਿਆਂ 'ਚ ਗਾਲੀਆਂ। ਹੋ ਤੇਰਾ ਕੱਖ ਨਾ ਰਹੇ ਨਾ ਕੁਝ ਵੈਰੀਆਂ, ਕੱਖ ਨਾ ਰਹੇ ਨਾ ਕੁਝ ਵੈਰੀਆਂ, ਸਾਡੇ ਵੱਸਦੇ ਘਰਾਂ ਨੂੰ ਤੂੰ ਪੱਟਣ ਵਾਲਿਆ। ਹੋ ਤੈਨੂੰ ਲੱਗ ਜੇ ਸ਼ਰਾਫ ਹਰ ਮਾਂ ਦਾ, ਚਿੱਟਾ ਵੇਚ ਕੇ ਮਹਿਲਾਂ ਨੂੰ ਛੱਤਣ ਵਾਲਿਆ। ਹੋ ਤੈਨੂੰ ਲੱਗ ਜੇ ਸ਼ਰਾਫ ਹਰ ਮਾਂ ਦਾ, ਚਿੱਟਾ ਵੇਚ ਕੇ ਮਹਿਲਾਂ ਨੂੰ ਛੱਤਣ ਵਾਲਿਆ। ਹੋ ਚਿੱਟਾ ਵੇਚ ਕੇ ਤੂੰ ਆਪ ਦੌਲਤਾਂ ਬਣਾ ਲਈਆਂ, ਅੱਧੇ ਪਿੰਡ ਦੀਆਂ ਨੂੰਹਾਂ ਵਿਧਵਾ ਕਰਾਤੀਆਂ। ਹੋ ਚਿੱਟਾ ਵੇਚ ਕੇ ਤੂੰ ਆਪ ਦੌਲਤਾਂ ਬਣਾ ਲਈਆਂ, ਅੱਧੇ ਪਿੰਡ ਦੀਆਂ ਨੂੰਹਾਂ ਵਿਧਵਾ ਕਰਾਤੀਆਂ। ਹੋ ਮੇਰੇ ਦਿਲ ਨੂੰ ਸਕੂਨ ਉਸ ਦਿਨ ਮਿਲਣਾ, ਪੁੱਤ ਤੇਰੇ ਨੂੰ ਵੀ ਇਹਨਾਂ ਨਸ਼ਿਆਂ ਨੇ ਖਾ ਲਿਆ। ਹੋਏ ਤੈਨੂੰ ਲੱਗ ਜੇ ਸ਼ਰਾਫ ਹਰ ਮਾਂ ਦਾ, ਚਿੱਟਾ ਵੇਚ ਕੇ ਮਹਿਲਾਂ ਨੂੰ ਛੱਤਣ ਵਾਲਿਆ। ਹੋਏ ਤੈਨੂੰ ਲੱਗ ਜੇ ਸ਼ਰਾਫ ਹਰ ਮਾਂ ਦਾ, ਚਿੱਟਾ ਵੇਚ ਕੇ ਮਹਿਲਾਂ ਨੂੰ ਛੱਤਣ ਵਾਲਿਆ। ਹੋਏ ਇਸ ਚਿੱਟੇ ਨੇ ਵੀ ਘਰ ਬਰਬਾਦ ਕਰਤੇ, ਕਿੰਨੇ ਪੁੱਤ ਬਚਪਨ 'ਚ ਅਨਾਥ ਕਰਤੇ। ਹੋਏ ਇਸ ਚਿੱਟੇ ਨੇ ਵੀ ਘਰ ਬਰਬਾਦ ਕਰਤੇ, ਕਿੰਨੇ ਪੁੱਤ ਬਚਪਨ 'ਚ ਅਨਾਥ ਕਰਤੇ। ਹੋ ਬਸ ਕਹਿੰਦਾ ਏ ਪ੍ਰੀਤ ਹਰ ਮਾਂ ਨੂੰ, ਨਿੱਕੇ ਹੁੰਦਿਆਂ ਨੂੰ ਛਾਤੀ ਨਾਲ ਲਾ ਕੇ ਪਾਲਿਆ। ਹੋ ਤੈਨੂੰ ਲੱਗ ਜੇ ਸ਼ਰਾਫ ਹਰ ਮਾਂ ਦਾ, ਚਿੱਟਾ ਵੇਚ ਕੇ ਮਹਿਲਾਂ ਨੂੰ ਛੱਤਣ ਵਾਲਿਆ। ਹੋ ਤੈਨੂੰ ਲੱਗ ਜੇ ਸ਼ਰਾਫ ਹਰ ਮਾਂ ਦਾ, ਚਿੱਟਾ ਵੇਚ ਕੇ ਮਹਿਲਾਂ ਨੂੰ ਛੱਤਣ ਵਾਲਿਆ।